ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗਾਵਾਂ ਤਾਜ਼ੀਆਂ ਸੂਈਆਂ ਨੇ, ਇੱਕ ਬਾਈ ਕੋਲੇ ਤੋਕੜ ਗੱਬਣ ਵੈੜ ਆ ਤੇ ਇੱਕ ਮੱਝ ਆ ਜਿਹੜੀ ਤਾਜ਼ੀ ਸੂਈ ਵੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਠਾਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਭਦੌੜ ਰਹਿੰਦਾ, ਜੰਗੀਆਂ ਬਾਜਾਖਾਨਾ ਰੋਡ ਆਪਣੇ ਕੋਲ ਹੀ ਆ 2 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
99686 0358।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਈ ਵੀ ਆ ਬਾਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ ਛੇਵਾਂ ਦਿਨ ਆ, ਬੱਸੀ ਇਹਦੇ ਮਗਰ ਆ ਗਈ।
ਬੱਚਾ ਵੱਛੀ, ਵੱਛੀ ਬੜੀ ਚੰਗੀ ਹੈ ਨਾ?
ਹਾਂ, ਬੱਸੀ ਬਹੁਤ ਚੰਗੀ।
ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ।
ਬਹੁਤ ਚੰਗੀ ਬੱਚਾ,
ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਕਿੰਨਾ ਦੁੱਧ ਬਾਈ ਹੁਣ ਤਿਆਰ ਆ?
ਬਾਈ 20 ਕਿਲੋ ਕੰਡੇ ਵਾਲਾ ਅੱਜ।
ਠੀਕ ਆ ਬਾਈ।
ਹਾਂਜੀ ਹਾਂਜੀ।
20 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ। ਭਾਈ ਦੋ ਡੰਗ ਚੋ ਲੇ ਬਾਈ ਕੋਰੀ।
ਮਾ ਦੋ ਡੰਗ ਚੋਵੇ, ਆਪਾਂ ਨੂੰ ਤਸੱਲੀ ਕਰਕੇ ਜਾਵੇ, ਚਵਾਈ ਦੀ ਇੱਕ ਨੰਬਰ।
ਠੀਕ ਆ ਬਾਈ। ਆਰਡਰ ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਬੱਚਾ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ। ਬਾਕੀ ਕੱਦ ਵਜਨ ਫੁੱਲ ਆ, ਕੋਈ ਲੱਸੀ ਨਹੀਂ ਲਾਵੀ ਨਹੀਂ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਬਾਈ ਇਹਦਾ ਫੋਨ ਤੇ ਹੀ ਕਰ ਲਾਂਗੇ ਮੁੱਲ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੋ ਮੁੱਲ ਜਮਾ।
ਓਕੇ ਬਾਈ, ਮੁੱਲ ਬਾਈ ਕਹਿੰਦਾ
ਦੁੱਧ ਤਾਂ ਬਾਈ ਇਹਨੇ 25-26 ਕਿਲੋ ਠੰਡਾ ਹੀ ਪਾ ਦੇਣਾ, ਇਹ ਦਿਨ ਵੀ ਅੱਜ ਇਹਨੂੰ ਕੁਛ ਵੀ ਨਹੀਂ ਹੋਇਆ ਜੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊ, ਮੁੱਲ ਫੋਨ ਤੇ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਸੀਲ ਠੰਡੀ ਬਹੁਤ ਆ, ਕੋਈ ਚੱਕਰ ਨਹੀਂ, ਭਾਵੇਂ ਦੋਨੇ ਪਾਸੇ ਬਾਕੀ। ਹਾਂਜੀ
ਨਾੜਾਂ ਨੂੜਾਂ ਕਰਮਾਂ ਵਾਲੀ ਦੇ ਫੁੱਲ ਚੰਗੀਆਂ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ।
ਹਾਂਜੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜੇ ਹੀ ਸੂਈ ਵੀ ਹੈ ਜੀ, ਇਹ ਹੁਣੇ ਸੂਈ ਆ, ਹਜੇ ਜੇਰ ਪਈ ਨਹੀਂ ਇਹਦੀ, ਇਹਨੂੰ ਅੱਧਾ ਪੌਣਾ ਘੰਟਾ ਹੀ ਹੋਇਆ।
ਇਹ ਕਦੋਂ ਸੂਈ? ਠੀਕ ਆ, ਓਕੇ ਬਾਈ।
ਬਸ ਕੋਈ ਇਹਦੇ ਮਗਰ ਆ ਗਈ ਯਾਰ ਸਹਿਰ ਜਮਾ।
ਬੜੀ ਚੰਗੀ ਵੱਛੀ ਦਿੱਤੀ ਆ ਨਾ, ਕਿਆ ਬਾਤ ਆ।
ਹਾਂ, ਬੱਸੀ ਬਹੁਤ ਚੰਗੀ ਹੈ ਬਾਈ। ਆ ਉੱਪਰ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਐਰ ਸ਼ਹਿਰ ਵੱਛੀ ਦਿੱਤੀ ਆ। ਵੈੜ ਵੀ ਐਰ ਸ਼ਹਿਰ ਹੀ ਆ ਹਨਾ, ਹੁਣੇ ਸੂਈ ਆ ਬਾਈ, ਜੇਰ ਹਜੇ ਪੈਣੀ ਬਾਕੀ ਆ।
ਹਾਂਜੀ, ਬੈਠ ਵੀ ਯਾਰ ਸਹਿਰ ਹੀ ਆ ਜੀ।
ਕਿੰਨਾ ਕੁ ਦੁੱਧ ਦੇਊ ਐਸਟੀਮੇਟ?
ਬਾਈ 25 ਕਿਲੋ ਠੰਡਾ ਪਤਾ।
ਓਕੇ ਠੀਕ ਆ।
ਹਾਂਜੀ, ਹੌਲੀ
ਫੇਸ ਦੀ ਬਿਊਟੀ ਕਮਾਲ ਦੀ, ਫੁੱਲ ਕੱਦ, ਫੁੱਲ ਪਲੀ ਵੀ, ਢਾਂਚਾ ਇੱਕ ਨੰਬਰ ਐਰ ਸ਼ਹਿਰ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਸੱਟਣਾ ਨਹੀਂ
ਤੋਰਾ ਤੋਰਾ ਐਨ ਓਕੇ ਆ। ਮੁੱਲ ਇਹਦਾ ਹੀ ਫੋਨ ਤੇ ਹੋ, ਜਾਇਜ਼ ਹੀ ਹੋ?
ਬਸ ਇਹਦਾ ਹੀ ਫੋਨ ਤੇ ਕਰਾਂਗੇ ਜਾਇਜ਼ ਜੀ ਬਾਈ।
ਓਕੇ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਖਿੱਚ ਕੇ ਮੁੱਲ ਹੋ, ਜਾਇਜ਼ ਮੁੱਲ ਨਾਲ ਬੈਠ ਦੇ ਦਿਆਂਗੇ।
ਹਾਂਜੀ ਹਾਂਜੀ। ਬੜਾ ਚਵਾਈ ਚੂਈ ਦੀਆਂ ਦੋਨੇ ਇੱਕ ਨੰਬਰ ਆ ਜਮਾ। ਮੰਨ
ਲੇਵਾ ਲੂਵਾ ਬਾਹਲਾ ਚੰਗਾ ਹਨਾ ਕਰਮ ਵਾਲੀ ਦਾ।
ਬੜਾ ਚੰਗਾ ਬਾਈ, ਇਹ ਤਾਂ ਜੇਰ ਜੂ ਛਿੱਟਣੇ ਕੁਛ ਹੋਰ ਹੀ ਬਣ ਜਾਣਾ ਬੈਣ ਨੇ। ਚਵਾਈ ਚੂਈ ਓਕੇ ਆ ਜਮਾ, ਧਾਰਾਂ ਬੱਸੀ ਨੂੰ ਪਿਆ ਪਿਆ ਥੋੜਾ ਜਿਹਾ।
ਸਹੀ ਗੱਲ ਆ। ਓਕੇ ਬਾਈ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਹੋ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਬੱਚਾ ਬੜਾ ਚੰਗਾ ਦਿੱਤਾ ਯਾਰ ਕਰਮ ਵਾਲੀ ਨੇ, ਬਾਹਲਾ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ, ਕਿਉਂ ਨਾਲ ਹੀ ਤਿਆਰ ਹੋ ਜਾਣਾ ਹੁੰਦਾ, ਦੋ ਨਗ ਮਿਲ ਜਾਣੇ।
ਹਾਂਜੀ ਹਾਂਜੀ। ਹਾਂ, ਬੱਸੀ ਤਾਂ ਬਾਹਲੀ ਚੰਗੀ ਆ ਬਾਈ, ਬਹੁਤ ਚੰਗੀ ਬੱਸੀ। ਹਾਂਜੀ ਹਾਂਜੀ ਹਾਂਜੀ।
ਅੱਗੇ 3 ਨੰਬਰ ਤੋਕੜ ਗੱਬਣਾ ਗਈ, ਕਿੰਨੇ ਟਾਈਮ ਦੀ ਗੱਬਣਾ, ਕਿਹੜਾ ਸੂਆ?
ਇਹ ਤੋਕੜ ਗੱਬਣਾ ਵਾ, ਇਹ 5 ਮਹੀਨਿਆਂ ਦੀ ਗੱਬਣਾ, ਦੂਜਾ ਸੂਆ, ਦੁੱਧ ਹੋਊਗਾ ਹੁਣ 9 ਕਿਲੋ ਕੰਡੇ ਵਾਲਾ ਇਹਦੇ ਕੋਲ।
ਓਕੇ ਦੋ, ਠੀਕ ਆ ਬਾਈ।
ਹਾਂਜੀ ਹਾਂਜੀ।
ਗੱਬਣ ਬਾਈ ਦੀ ਕਰਵਾਈ ਵੀ ਆ, ਜਿਹੜਾ ਭਰਾ ਖਰੀਦੂ ਕਰਾ ਲਿਆ ਨਾ ਬਾਈ।
ਆ 5 ਤਰੀਕ ਨੂੰ ਛੇਵਾਂ ਮਹੀਨਾ ਪੂਰਾ ਲੱਗ ਜੂ, ਪੰਜਾਂ ਦੀ ਪੂਰੀ ਹੋ ਜੂਗੀ।
ਠੀਕ ਆ ਬਾਈ, ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਤੋਕੜ ਗੱਬਣ, ਤੋਰਾ ਤੂਰਾ ਚੈੱਕ ਕਰ ਲਓ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਪੂਰਾ ਚਵਾਈ ਇੱਕ ਨੰਬਰ ਆ ਬਾਈ ਜਮਾਂ।
ਠੀਕ ਆ ਬਾਈ।
ਹਾਂਜੀ ਹਾਂਜੀ।
ਮੁੱਲ ਫੋਨ ਤੇ ਹੋ ਜੋ, ਮੁੱਲ ਆ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ। ਤੋਰਾ ਤੂਰਾ ਐਨ ਓਕੇ ਆ, ਥਣ ਥੁਣ ਬਹੁਤ ਚੰਗਾ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਆ। ਬੜਾ ਤਾਂ ਤਿੰਨੀ ਨਾ ਲੱਤ ਵੀ ਨਹੀਂ ਚੱਕਣ ਜਾਂਦੀਆਂ, ਕਿਵੇਂ ਚੱਕਣੀਆਂ, ਸੀਲ ਠੰਡੀਆਂ ਬਹੁਤ।
ਠੀਕ ਆ ਬਾਈ।
ਹਾਂਜੀ, ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ ਛਾਲਾ, ਕੋਈ ਥਣ ਨਹੀਂ ਘੱਟ, ਉਹ ਆਪਣੀ ਗਾਰੰਟੀ ਹੋਊ ਇਸ ਚੀਜ਼ ਦੀ।
ਠੀਕ ਆ ਬਾਈ। ਅੱਗੇ ਆ ਗਈ ਮੱਝ, ਕਿਹੜਾ ਸੂਆ ਸੂਈ ਵੀ?
ਇਹ ਤੀਜਾ ਸੂਆ ਸੂਈ ਵੀ ਹੈ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਮਹੀਨਾ ਹੀ, ਕੋਈ ਸਵਾ ਮੰਨ ਲੈ, ਕੋਈ ਡੇਢ ਮੰਨ ਲੈ, ਜਾਣੀ ਆਪਣੇ ਭਾਵੇਂ ਮਹੀਨਾ ਹੀ ਆ, ਠੀਕ ਹੈ ਨਾ?
ਓਕੇ ਬਾਈ।
ਇੱਕ ਦੁੱਧ ਹੋਊ ਇਹਦੇ ਕੋਲੇ ਕੰਡਾ ਜਿਹੇ ਵਾਲਾ 9 ਕਿਲੋ। ਹਾਂ।
ਬੱਚਾ ਕੀ ਆ ਮਗਰ?
ਮਗਰ ਕੱਟਾ ਆ ਗਿਆ ਜੀ ਇਹਦੇ।
ਕੱਟਾ ਆ ਗਿਆ, ਠੀਕ ਆ ਬਾਈ। ਚਵਾਈ ਚੁਈ ਐਨ?
ਚਵਾਈ ਇੱਕ ਨੰਬਰ ਆ, ਕੋਈ ਥਣ ਘੱਟ ਵੱਧ ਨਹੀਂ, ਕੋਈ ਭੂਰ ਛਾਰਲਾ ਨਹੀਂ ਜਮਾ।
ਠੀਕ ਆ ਬਾਈ। ਹਾਂਜੀ। ਖੋਲ ਦੇ ਮਾੜੀ, ਤੋਰ ਦੇ। ਮੱਝ ਚੰਗੀ ਆ ਬਾਈ, ਸੂਈ ਸਵਾਈ ਆ, ਮਹੀਨਾ ਬਾਈ ਕਹਿੰਦਾ, ਕੋਈ ਜਿੰਨਾ ਮਰਜ਼ੀ ਟਾਈਮ ਮੰਨ ਲਓ, ਮਹੀਨਾ ਕੁ ਬਾਈ ਕਹਿੰਦਾ ਹੋ ਗਿਆ। ਹਾਂ, ਤੋਰ ਦੇ ਤੈਨੂੰ ਤੋਰ। ਸਿੰਗ ਦੀ ਕੁਆਲਿਟੀ ਚੈੱਕ ਕਰੋ, ਤੋਰਾ ਤੂਰਾ ਐਨ ਓਕੇ ਆ ਬਾਈ। ਤੇ ਮੁੱਲ ਫਿਰ ਫੋਨ ਤੇ ਹੋ ਜੂ।
ਇਹ ਬਸ ਕਰ ਹੀ ਦੇਵਾਂਗੇ ਤਾਂ 65,000 ਦੀ ਦੇਣੀ ਹੋਈ ਆ ਬਾਈ।
65,000 ਦੀ ਬਾਈ ਕਹਿੰਦਾ ਦੇਣੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾਂ।
ਚੋਲੇ ਦੋ ਡੰਗ, ਸੀਲ ਠੰਡੀ ਦਾ ਕੋਈ ਅੰਤ ਨਹੀਂ, ਕੰਡੇ ਵਾਲਾ ਹੋਊ ਬਾਈ ਇਹ।
ਠੀਕ ਹੈ ਜੀ।
ਹਾਂਜੀ।
ਜਮਾਂ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ। ਲੇਵਾ ਲੂਵਾ ਨੇੜ ਤੋਂ ਚੈੱਕ ਕਰ ਲਓ, ਥਣ ਥੁਣ ਬਹੁਤ ਚੰਗਾ ਕਰਮਾ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।